ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਜੀ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਜੀ ਬਹੁਤ ਹੀ ਘੱਟ ਤੇਲ ਵਿੱਚ ਜਿਹੜੀ ਅਰਬੀ ਦੀ ਸਬਜ਼ੀ ਆ ਉਹ ਬਣਾ ਕੇ ਤਿਆਰ ਕਰਾਂਗੇ। ਇੱਥੇ ਆਪਾਂ ਇੱਕ ਕਿਲੋ ਅਰਬੀ ਲਈ ਸੀ ਤੇ ਇੱਥੇ ਆਪਾਂ ਪਿਆਜ਼, ਅਦਰਕ, ਲਸਣ ਵਿੱਚ ਹੀ ਕੱਟ ਲਿਆ, ਬਿਨਾਂ ਟਮਾਟਰ ਤੋਂ ਬਣਾਵਾਂਗੇ ਆਪਾਂ, ਤੇ ਹਰੀਆਂ ਮਿਰਚਾਂ। ਇੱਕ ਕੜਛੀ ਇੱਥੇ ਮੈਂ ਤੇਲ ਦੀ ਹੈ ਜਿਹੜੀ ਸਰ੍ਹੋਂ ਦੀ ਪਾ ਲਈ ਆ। ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਗਰਮ ਕਰ ਲਾਂਗੇ, ਮਤਲਬ ਇਹਦੀ ਜਦੋਂ ਤੱਕ ਕੜੱਤਣ ਖਤਮ ਹੋ ਗਈ ਹੈ ਹੁਣ ਉਦੋਂ ਤੱਕ ਗਰਮ ਕਰਨਾ ਹੈ। ਲਓ ਜੀ, ਆਪਾਂ ਇੱਕ ਕੜਛੀ ਦੇ ਵਿੱਚ ਜਿਹੜੀ ਅਰਬੀ ਉਹ ਪਾ ਦਿੱਤੀ ਇੱਕ ਕੜਛੀ ਤੇਲ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਸਾਰੀ ਅਰਬੀ ਮੈਂ ਇੱਕ ਵਾਰ ਹੀ ਪਾਈ ਆ, ਮੈਂ ਦੋ ਤਿੰਨ ਪੂਰ ਦੇ ਵਿੱਚ ਨਹੀਂ ਬਣਾਈ ਅੱਜ, ਤੇ ਇੱਕ ਵਾਰ 'ਚ ਹੀ ਆਪਾਂ ਸਬਜ਼ੀ ਹੈ ਜਿਹੜੀ ਪਾ ਦਿੱਤੀ ਹੈ ਤੇ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰ ਦੇਵਾਂਗੇ ਅਰਬੀ ਨੂੰ। ਉਸ ਤੋਂ ਬਾਅਦ ਇਹਨੂੰ ਆਪਾਂ ਕੀ ਕਰਨਾ ਹੈ, ਢੱਕ ਕੇ ਪਕਾਉਣਾ ਹੈ। ਢੱਕ ਕੇ ਉੱਪਰੋਂ ਪਕਾਵਾਂਗੇ ਪੰਜ ਸੱਤ ਮਿੰਟ, ਜਦੋਂ ਤੱਕ ਅਰਬੀ ਹੈ ਜਿਹੜੀ ਆਪਣੀ ਪੱਕ ਨਾ ਜਾਵੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਤੇ ਲਓ ਜੀ, ਇੱਥੇ ਆਪਾਂ ਅਰਬੀ ਇੱਕ ਵਾਰ ਚੈੱਕ ਕਰ ਲਈਏ, ਹਲੇ ਥੋੜ੍ਹੀ ਜਿਹੀ ਹੋਰ ਇਹ ਆਪਾਂ ਪਕਾਵਾਂਗੇ ਇਹਨੂੰ। ਤੇ ਤੁਸੀਂ ਦੇਖ ਸਕਦੇ ਹੋ ਇੱਕ ਕੜਛੀ ਤੇਲ ਦੇ ਵਿੱਚ ਬਹੁਤ ਹੀ ਵਧੀਆ ਜਿਹੜੀ ਸਬਜ਼ੀ ਆਪਣੀ ਫਰਾਈ ਕਰਕੇ ਤਿਆਰ ਹੋਊਗੀ ਅਰਬੀ ਦੀ। ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਹੋ ਜਾਂਦੀ ਹੈ ਅਰਬੀ ਦੀ ਸਬਜ਼ੀ। ਦੋ ਤਿੰਨ ਕੁ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ ਜੀ ਢੱਕ ਕੇ। ਲਓ ਜੀ, ਆਪਣੀ ਅਰਬੀ ਦੀ ਸਬਜ਼ੀ ਹੈ ਜਿਹੜੀ ਉਹ ਫਰਾਈ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਕੱਢ ਲਵਾਂਗੇ ਝਾਰਨੀ ਦੀ ਸਹਾਇਤਾ ਨਾਲ ਕਿਸੇ ਹੋਰ ਬਰਤਨ ਦੇ ਵਿੱਚ। ਲਓ ਜੀ, ਆਪਾਂ ਸਬਜ਼ੀ ਕ ਵਿੱਚੋਂ ਫਰਾਈ ਕੀਤੀ ਹੋਈ ਕੱਢ ਲਈ ਹੈ ਅਰਬੀ, ਇਸ ਤਰ੍ਹਾਂ ਨਾਲ ਪੱਕ ਚੁੱਕੀ ਸੀ ਇਹ। ਤੇ ਥੋੜ੍ਹਾ ਜਿਹਾ ਜਿਹੜਾ ਤੇਲ ਬਚਿਆ ਆਪਣਾ ਸਰ੍ਹੋਂ ਦਾ, ਇਹਦੇ ਵਿੱਚ ਹੀ ਆਪਾਂ ਤੜਕਾ ਜਿਹੜਾ ਭੁੰਨ ਲਵਾਂਗੇ। ਇੱਕ ਚਮਚਾ ਮੈਂ ਜੀਰੇ ਦਾ ਪਾਇਆ ਤੇ ਥੋੜ੍ਹੀ ਜਿਹੀ ਆਪਾਂ ਇੱਥੇ ਅਜਵਾਇਣ ਪਾਵਾਂਗੇ।
ਲਓ ਜੀ, ਅਜਵਾਇਣ ਪਾ ਦਿੱਤੀ। ਥੋੜ੍ਹਾ ਜਿਹਾ ਤੜਕ ਕੇ ਇਹਨੂੰ ਬਾਕੀ ਸਾਰੇ ਆਪਾਂ ਪਿਆਜ਼, ਅਦਰਕ, ਲਸਣ ਬਰੀਕ ਬਰੀਕ ਕੱਟ ਲਿਆ ਸੀ ਆਪਾਂ, ਤੇ ਵਿੱਚ ਪਾ ਕੇ ਤੜਕੇ ਦੇ ਇਹਨੂੰ ਭੁੰਨ ਲਵਾਂਗੇ। ਤੇ ਨਾਲ ਹੀ ਇੱਥੇ ਆਪਾਂ ਹਰੀਆਂ ਮਿਰਚਾਂ ਵੀ ਪਾ ਦੇਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਜਲਦੀ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਹੁੰਦੀ ਆ। ਜੇਕਰ ਤੁਹਾਡੇ ਅਰਬੀ ਛਿੱਲਦੇ ਸਮੇਂ ਹੱਥਾਂ ਦੇ ਉੱਤੇ ਖਾਜ ਹੁੰਦੀ ਆ ਤਾਂ ਤੁਸੀਂ ਸਰ੍ਹੋਂ ਦਾ ਤੇਲ ਲਗਾ ਸਕਦੇ ਹੋ। ਸਰ੍ਹੋਂ ਦੇ ਤੇਲ ਨਾਲ ਜਿਹੜੀ ਅਰਬੀ ਆ ਉਹ ਆਪਾਂ ਸੌਖੇ ਤਰੀਕੇ ਨਾਲ ਛਿੱਲ ਸਕਦੇ ਹਾਂ, ਤੇਲ ਲਗਾ ਕੇ ਹੱਥਾਂ ਦੇ ਉੱਪਰ। ਲਓ ਜੀ, ਹਰੀਆਂ ਮਿਰਚਾਂ ਵੀ ਪਾ ਦਿੱਤੀਆਂ ਆਪਾਂ। ਪੰਜ ਸੱਤ ਮਿੰਟ ਆ ਜਿਹੜਾ ਆਪਾਂ ਤੜਕੇ ਨੂੰ ਸਲੋ ਗੈਸ ਦੇ ਉੱਤੇ ਭੁੰਨਾਂਗੇ। ਲਓ ਜੀ, ਆਪਣਾ ਪਿਆਜ਼ ਆ ਜਿਹੜਾ ਹਲਕਾ ਬਰਾਊਨ ਹੋ ਗਿਆ ਏ ਤੇ ਬਹੁਤ ਹੀ ਆਪਾਂ ਨੇ ਘੱਟ ਗੈਸ ਦੇ ਉੱਤੇ ਇਹ ਭੁੰਨਿਆ ਏ। ਤੇ ਆਪਾਂ ਹੁਣ ਇਹਦੇ ਵਿੱਚ ਲੂਣ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ ਤੇ ਗਰਮ ਮਸਾਲਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਜਦੋਂ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ, ਆਪਾਂ ਨੂੰ ਲੱਗੂਗਾ ਕਿ ਬਹੁਤ ਹੀ ਘੱਟ ਜਿਹੜਾ ਆਪਣਾ ਤੇਲ ਆ ਵਿੱਚ ਇਹਦੇ ਤੇ ਸਰ੍ਹੋਂ ਦਾ। ਤੇ ਆਪਾਂ ਜਦੋਂ ਇਹਦੇ 'ਚ ਅਰਬੀ ਪਾ ਦੇਵਾਂਗੇ, ਫਿਰ ਇਹ ਸਾਰਾ ਜਿਹੜਾ ਮਸਾਲਾ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਪੱਕ ਜਾਊਗਾ ਤੇ ਨਾਲ ਹੀ ਇਹ ਕੜਾਹੀ ਛੱਡਣੀ ਸ਼ੁਰੂ ਕਰ ਦੂਗਾ। ਲਓ ਜੀ, ਆਪਾਂ ਅਰਬੀ ਆ ਜਿਹੜੀ ਵਿੱਚ ਪਾਤੀ ਹੈ ਤੜਕੇ ਦੇ। ਅਰਬੀ ਪਾਉਣ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰਕੇ ਘੱਟ ਗੈਸ ਦੇ ਉੱਤੇ ਪਕਾਵਾਂਗੇ। ਪੰਜ ਕੁ ਮਿੰਟ ਆਪਾਂ ਇਹਨੂੰ ਬਿਲਕੁਲ ਘੱਟ ਗੈਸ ਦੇ ਉੱਤੇ ਪਕਾਉਣਾ ਏ, ਤਾਂ ਜੋ ਜਿਹੜੇ ਮਸਾਲੇ ਆ ਉਹ ਪੱਕ ਜਾਣ ਤੇ ਅਰਬੀ ਵੀ ਜਿਹੜੀ ਆ ਥੋੜ੍ਹੀ ਬਹੁਤੀ ਆਪਣੀ ਹੋਰ ਪੱਕ ਜਾਵੇ, ਕਿਉਂਕਿ ਇਹ ਫਰਾਈ ਤਾਂ ਕੀਤੀ ਹੋਈ ਆ ਆਪਣੀ, ਪਰ ਫਿਰ ਵੀ ਚਲੋ ਮਸਾਲਿਆਂ ਦੇ ਵਿੱਚ ਮਸਾਲੇ ਆ ਜਿਹੜੇ ਚੰਗੀ ਤਰ੍ਹਾਂ ਨਾਲ ਅਰਬੀ ਦੀ ਸਬਜ਼ੀ ਵਿੱਚ ਰਚ ਜਾਣ। ਸਾਰੇ ਭੈਣ ਭਰਾਵਾਂ ਦਾ ਵੈਸੇ ਆਪਣਾ ਆਪਣਾ ਤਰੀਕਾ ਹੁੰਦਾ ਬਣਾਉਣ ਦਾ। ਆਪਾਂ ਅੱਜ ਇਸ ਤਰੀਕੇ ਨਾਲ ਬਣਾਈ ਆ, ਪਹਿਲਾਂ ਵੀ ਆਪਾਂ ਫਰਾਈ ਕਰਕੇ ਬਣਾਈ ਸੀ ਸਬਜ਼ੀ। ਜੇ ਤੁਸੀਂ ਉਸ ਵੀਡੀਓ ਨੂੰ ਵੀ ਦੇਖਣਾ ਚਾਹੁੰਦੇ ਆ ਤਾਂ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ ਵੀਡੀਓ ਨੂੰ। ਲਓ ਜੀ, ਆਪਾਂ ਢੱਕ ਦੇਵਾਂਗੇ ਇਹਨੂੰ। ਲਓ ਜੀ, ਹੁਣ ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਪੰਜ ਕੁ ਮਿੰਟ ਆਪਾਂ ਇਹਨੂੰ ਘੱਟ ਫਲੇਮ ਦੇ ਉੱਤੇ ਪਕਾ ਲਿਆ ਸੀ। ਸਬਜ਼ੀ ਵਿੱਚ ਜਿੰਨੇ ਵੀ ਮਸਾਲੇ ਸੀ ਸਾਰੇ ਚੰਗੀ ਤਰ੍ਹਾਂ ਪੱਕ ਚੁੱਕੇ ਆ। ਮਸਾਲਿਆਂ ਨੇ ਵੀ ਆਪਣਾ ਜਿਹੜਾ ਘਿਓ ਆ, ਉਹ ਤੇਲ ਆ ਸੌਰੀ, ਛੱਡ ਦਿੱਤਾ ਹੈ ਕੜਾਹੀ ਦੇ ਨਾਲੋਂ। ਲਓ ਜੀ, ਆਪਣੀ ਸਬਜ਼ੀ ਹੁਣ ਤਿਆਰ ਆ। ਸਬਜ਼ੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਅੱਜ ਦੀ ਰੈਸਪੀ, ਕਮੈਂਟ ਵਿੱਚ ਜ਼ਰੂਰ ਦੱਸਿਓ ਮੈਨੂੰ। ਵੀਡੀਓ ਦੇਖਣ ਲਈ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਕੇ ਜਾਇਓ ਜੀ।
ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।